ਮਾਂ, ਤੁਹਾਡੇ ਕਮਰੇ ਵਿੱਚ ਹੁਣ ਮੇਰੀ ਸੱਸ ਰਹੇਗੀ। ਨਿਰਮਲਾ ਜੀ ਆਪਣੇ ਕਮਰੇ ਵਿੱਚ ਬੈਠ ਕੇ ਇੱਕ ਕਿਤਾਬ ਪੜ੍ਹਦੀ ਪਈ ਸੀ ਤਾਂ ਉਹਨਾਂ ਦੇ ਫੋਨ ਦੀ ਬੈਲ ਵੱਜੀ। ਉਹਨਾਂ ਨੇ ਫੋਨ ਦੇਖਿਆ ਤਾਂ ਉਹਨਾਂ ਦੀ ਨੂੰਹ ਛਵੀ ਫੋਨ ਕਰਦੀ ਪਈ ਸੀ। ਨਿਰਮਲਾ ਜੀ ਨੇ ਤੁਰੰਤ ਹੀ ਫੋਨ ਰਿਸੀਵ ਕਰ ਲਿਆ ਅਤੇ ਛਵੀ ਕਹਿਣ ਲੱਗੀ, ਮੰਮੀ ਜੀ, ਮੈਂ ਸ਼ੋਪਿੰਗ ਦੇ ਲਈ ਆਈ ਸੀ ਨਾ ਤਾਂ ਮੇਰੀ ਕੁਝ ਸਹੇਲੀਆਂ ਮਿਲ ਗਈਆਂ ਸੀ, ਇਸ ਲਈ ਮੈਨੂੰ ਘਰ ਆਉਣ ਵਿੱਚ ਥੋੜ੍ਹੀ ਦੇਰ ਹੋ ਜਾਵੇਗੀ। ਇੱਕ ਕੰਮ ਕਰਿਓ, ਤੁਸੀਂ ਡਿਨਰ ਦੀ ਤਿਆਰੀ ਕਰਕੇ ਰੱਖਿਓ, ਮੈਂ ਆ ਕੇ ਖਾਣਾ ਬਣਾ ਲਵਾਂਗੀ। ਨਿਰਮਲਾ ਜੀ ਨੇ ਹੌਲੀ ਜਿਹੀ ਕਿਹਾ, ਠੀਕ ਹੈ ਛਵੀ, ਤੂੰ ਆਰਾਮ ਨਾਲ ਆਵੀਂ, ਮੈਂ ਖਾਣੇ ਦੀ ਤਿਆਰੀ ਕਰਕੇ ਰੱਖਦੀ ਹਾਂ। ਨਿਰਮਲਾ ਜੀ ਨੇ ਲੰਮਾ ਜਿਹਾ ਸਾਹ ਲਿਆ ਅਤੇ ਉੱਠ ਕੇ ਖੜ੍ਹੀ ਹੋਈ। ਇਹ ਤਾਂ ਹਰ ਦਿਨ ਦੀ ਗੱਲ ਸੀ, ਛਵੀ ਜਦੋਂ ਵੀ ਸ਼ੋਪਿੰਗ ਕਰਨ ਦੇ ਲਈ ਜਾਂਦੀ ਸੀ ਤਾਂ ਜ਼ਰਾ ਜ਼ਿਆਦਾ ਦੇਰ ਨਾਲ ਹੀ ਘਰ ਆਉਂਦੀ ਸੀ ਅਤੇ ਉਦੋਂ ਚਾਹ ਨਾਸ਼ਤਾ ਅਤੇ ਡਿਨਰ ਦੀ ਜ਼ਿੰਮੇਵਾਰੀ ਨਿਰਮਲਾ ਜੀ 'ਤੇ ਹੀ ਆ ਜਾਂਦੀ ਸੀ। ਫਿਰ ਵੀ ਉਹ ਬੁਰਾ ਨਹੀਂ ਮੰਨਦੀ ਸੀ ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਘਰ ਦੇ ਕੰਮ ਕਰਦੇ ਰਹਿਣ ਨਾਲ ਟਾਈਮ ਚੰਗਾ ਬਤੀਤ ਹੋ ਜਾਂਦਾ ਹੈ ਅਤੇ ਘਰ ਦੇ ਕੰਮ ਕਰਨ ਨਾਲ ਜ਼ਿਆਦਾ ਤਣਾਅ ਵੀ ਨਹੀਂ ਹੁੰਦਾ ਹੈ। ਵੈਸੇ ਵੀ ਖਾਲੀ ਬੈਠੇ ਬੈਠੇ ਉਹਨਾਂ ਨੂੰ ਵੀ ਚੰਗਾ ਨਹੀਂ ਲੱਗਦਾ ਸੀ ਤਾਂ ਉਹ ਘਰ ਦੇ ਕੰਮ ਕਰ ਲੈਂਦੀ ਸੀ। ਉਹਨਾਂ ਨੂੰ ਇਹੀ ਲੱਗਦਾ ਸੀ ਕਿ ਹਜੇ ਤਾਂ ਨੂੰਹ ਦੇ ਘੁੰਮਣ ਫਿਰਨ ਦੇ ਦਿਨ ਹੈ ਤਾਂ ਉਸਨੂੰ ਉਸਦੀ ਮਰਜ਼ੀ ਨਾਲ ਜੀਣ ਦਵੋ। ਵੈਸੇ ਵੀ ਨਿਰਮਲਾ ਜੀ ਦੇ ਪਤੀ ਦੇ ਸਵਰਗਵਾਸ ਦੇ ਬਾਅਦ ਉਹ ਖਾਮੋਸ਼ ਹੀ ਰਹਿਣ ਲੱਗ ਗਈ ਸੀ ਅਤੇ ਉਹਨਾਂ ਨੂੰ ਘਰ ਦਾ ਕੰਮ ਕਰਨ ਵਿੱਚ ਸਕੂਨ ਮਿਲਦਾ ਸੀ। ਉਹ ਰਸੋਈ ਵਿੱਚ ਗਈ ਅਤੇ ਚੁੱਪਚਾਪ ਡਿਨਰ ਦੀ ਤਿਆਰੀ ਕਰਕੇ ਖਾਣਾ ਬਣਾਉਣ ਲੱਗੀ। ਉਹਨਾਂ ਨੂੰ ਪਤਾ ਸੀ ਕਿ ਨੂੰਹ ਨੂੰ ਆਉਂਦੇ ਆਉਂਦੇ ਦੇਰ ਹੋ ਜਾਵੇਗੀ ਅਤੇ ਹੋਇਆ ਵੀ ਕੁਝ ਇੱਦਾਂ ਹੀ। ਤਾਂ ਰਾਤ ਦੇ ਅੱਠ ਵਜੇ ਨੂੰਹ ਘਰ ਆਈ ਅਤੇ ਥੋੜ੍ਹੀ ਦੇਰ ਦੇ ਬਾਅਦ ਉਹਨਾਂ ਦਾ ਬੇਟਾ ਸੂਰਜ ਵੀ ਘਰ ਆ ਗਿਆ। ਛਵੀ ਸ਼ੋਪਿੰਗ ਦੇ ਬੈਗ ਆਪਣੇ ਕਮਰੇ ਵਿੱਚ ਰੱਖ ਕੇ ਹੱਥ ਮੂੰਹ ਧੋ ਕੇ ਆਈ ਅਤੇ ਖਾਣਾ ਡਾਈਨਿੰਗ ਟੇਬਲ 'ਤੇ ਲਗਾਉਣ ਲੱਗੀ। ਡਾਈਨਿੰਗ ਟੇਬਲ 'ਤੇ ਬੈਠ ਕੇ ਸਾਰੇ ਡਿਨਰ ਕਰਦੇ ਪਏ ਸੀ। ਛਵੀ ਅੱਖਾਂ ਹੀ ਅੱਖਾਂ ਵਿੱਚ ਆਪਣੇ ਪਤੀ ਨੂੰ ਇਸ਼ਾਰਾ ਕਰਦੀ ਪਈ ਸੀ। ਸੂਰਜ ਨੇ ਆਪਣਾ ਗਲਾ ਸਾਫ਼ ਕਰਦੇ ਹੋਏ ਆਪਣੀ ਮਾਂ ਨੂੰ ਕਿਹਾ, ਮਾਂ, ਉਹ ਛਵੀ ਦੀ ਮੰਮੀ ਦੀ ਤਬੀਅਤ ਅੱਜ ਕੱਲ੍ਹ ਠੀਕ ਨਹੀਂ ਰਹਿੰਦੀ ਹੈ। ਨਿਰਮਲਾ ਜੀ ਨੇ ਰੋਟੀ ਖਾਂਦੇ ਹੋਏ ਕਿਹਾ, ਤਾਂ ਛਵੀ ਪੇਕੇ ਜਾਣਾ ਚਾਹੁੰਦੀ ਹੈ ਕੀ? ਕੁਝ ਦਿਨਾਂ ਦੇ ਲਈ ਛਵੀ ਨੂੰ ਪੇਕੇ ਭੇਜ ਦਵੋ। ਆਪਣੀ ਮਾਂ ਦੇ ਨਾਲ ਟਾਈਮ ਵੀ ਬਿਤਾ ਲਵੇਗੀ ਅਤੇ ਉਹਨਾਂ ਦੀ ਦੇਖਭਾਲ ਵੀ ਕਰ ਲਵੇਗੀ। ਸੂਰਜ ਨੇ ਹੌਲੀ ਜਿਹੀ ਕਿਹਾ, ਮਾਂ, ਉਹ ਗੱਲ ਦਰਅਸਲ ਇਹ ਹੈ ਕਿ ਤੁਹਾਨੂੰ ਤਾਂ ਪਤਾ ਹੈ ਕਿ ਛਵੀ ਦੇ ਭੈ ਭਰਾ ਭਾਬੀ ਵਿਦੇਸ਼ ਵਿੱਚ ਰਹਿੰਦੇ ਹੈ ਅਤੇ ਉਸਦੀ ਮੰਮੀ ਉੱਥੇ ਇਕੱਲੀ ਹੀ ਰਹਿੰਦੀ ਹੈ। ਤਾਂ ਅਸੀਂ ਸੋਚਦੇ ਪਏ ਸੀ ਕਿ ਹੁਣ ਛਵੀ ਦੀ ਮੰਮੀ ਨੂੰ ਅਸੀਂ ਇੱਥੇ ਲੈ ਕੇ ਆ ਜਾਂਦੇ ਹਾਂ। ਅਸੀਂ ਸਭ ਇਕੱਠੇ ਹੀ ਰਹਿ ਲਵਾਂਗੇ ਅਤੇ ਉਹਨਾਂ ਦੀ ਦੇਖਭਾਲ ਵੀ ਹੋ ਜਾਵੇਗੀ।
ਨਿਰਮਲਾ ਜੀ ਨੇ ਗੌਰ ਨਾਲ ਆਪਣੇ ਪੁੱਤ ਅਤੇ ਨੂੰਹ ਦਾ ਚਿਹਰਾ ਦੇਖਿਆ, ਫਿਰ ਹੌਲੀ ਜਿਹੀ ਬੋਲੀ, "ਮੈਨੂੰ ਇਸ ਗੱਲ ਤੋਂ ਕੋਈ ਦਿੱਕਤ ਨਹੀਂ ਹੈ ਬੇਟਾ, ਉਹ ਇੱਥੇ ਰਹੇਗੀ ਤਾਂ ਮੈਨੂੰ ਵੀ ਉਹਨਾਂ ਦਾ ਸਾਥ ਮਿਲ ਜਾਵੇਗਾ। ਵੈਸੇ ਵੀ ਤੇਰੇ ਪਾਪਾ ਦੇ ਗੁਜ਼ਰਨ ਤੋਂ ਬਾਅਦ ਮੈਂ ਬਹੁਤ ਇਕੱਲਾਪਣ ਮਹਿਸੂਸ ਕਰਦੀ ਹਾਂ।" ਇਹ ਸਭ ਕਹਿੰਦੇ-ਕਹਿੰਦੇ ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ, ਜਿਸਨੂੰ ਉਹਨਾਂ ਨੇ ਆਪਣੇ ਬੱਚਿਆਂ ਤੋਂ ਲੁਕਾ ਲਿਆ। ਸੂਰਜ ਕਹਿਣ ਲੱਗਾ, "ਮਾਂ, ਉਹ ਪਰਸੋਂ ਹੀ ਆ ਰਹੇ ਹੈ। ਅਸੀਂ ਉਹਨਾਂ ਨੂੰ ਪਹਿਲਾਂ ਹੀ ਆਉਣ ਨੂੰ ਕਹਿ ਦਿੱਤਾ ਸੀ। ਸਾਨੂੰ ਪਤਾ ਸੀ ਕਿ ਤੁਹਾਨੂੰ ਇਸ ਗੱਲ ਤੋਂ ਕੋਈ ਦਿੱਕਤ ਨਹੀਂ ਹੋਵੇਗੀ।" ਇਹ ਸੁਣ ਕੇ ਨਿਰਮਲਾ ਜੀ ਹੌਲੀ ਜਿਹੀ ਮੁਸਕਰਾ ਉੱਠੀ ਕਿ ਉਹਨਾਂ ਦਾ ਬੇਟਾ ਉਹਨਾਂ ਨੂੰ ਕਿੰਨੀ ਚੰਗੀ ਤਰ੍ਹਾਂ ਸਮਝਦਾ ਹੈ। ਪਰ ਨਿਰਮਲਾ ਜੀ ਨੂੰ ਪਤਾ ਹੀ ਨਹੀਂ ਸੀ ਕਿ ਬੱਚਿਆਂ ਦੇ ਮਨ ਵਿੱਚ ਕੀ ਚੱਲਦਾ ਪਿਆ ਹੈ। ਖਾਣਾ ਖਾਣ ਤੋਂ ਬਾਅਦ ਜਦੋਂ ਨਿਰਮਲਾ ਜੀ ਆਪਣੇ ਕਮਰੇ ਵਿੱਚ ਆਈ ਤਾਂ ਸੂਰਜ ਅਤੇ ਛਵੀ ਵੀ ਉਹਨਾਂ ਦੇ ਪਿੱਛੇ-ਪਿੱਛੇ ਆ ਗਏ। ਨਿਰਮਲਾ ਜੀ ਹੁਣ ਲੇਟ ਕੇ ਆਰਾਮ ਕਰਨਾ ਚਾਹੁੰਦੀ ਸੀ। ਬੱਚਿਆਂ ਨੂੰ ਇਸ ਟਾਈਮ ਕਮਰੇ ਵਿੱਚ ਦੇਖ ਕੇ ਉਹ ਹੈਰਾਨ ਰਹਿ ਗਈ। ਸੂਰਜ ਕਹਿਣ ਲੱਗਾ, "ਮਾਂ, ਉਹ ਤੁਹਾਨੂੰ ਪਤਾ ਤਾਂ ਹੈ ਨਾ ਕਿ ਮੇਰੀ ਸੱਸ ਪਰਸੋਂ ਆ ਰਹੀ ਹੈ, ਤਾਂ ਉਹਨਾਂ ਦੇ ਲਈ ਇਹ ਕਮਰਾ ਤਿਆਰ ਕਰਨਾ ਸੀ।" ਨਿਰਮਲਾ ਜੀ ਹੈਰਾਨੀ ਨਾਲ ਬੋਲੀ, "ਕਿਉਂ ਬੇਟਾ, ਇਹ ਕਮਰਾ ਤਾਂ ਮੇਰਾ ਹੈ, ਤੂੰ ਆਪਣੀ ਸੱਸ ਨੂੰ ਗੈਸਟ ਰੂਮ ਵਿੱਚ ਰੱਖ ਲਈਂ।" ਛਵੀ ਝੱਟ ਬੋਲ ਪਈ, "ਮੇਰੀ ਮਾਂ ਇਸ ਘਰ ਵਿੱਚ ਮਹਿਮਾਨ ਥੋੜ੍ਹੀ ਨਾ ਹੈ ਕਿ ਉਹ ਗੈਸਟ ਰੂਮ ਵਿੱਚ ਰਹਵੇਗੀ। ਹੁਣ ਉਹ ਵੀ ਇਸ ਘਰ ਵਿੱਚ ਪਰਿਵਾਰ ਦਾ ਇੱਕ ਜੀਅ ਦੀ ਤਰ੍ਹਾਂ ਹੀ ਰਹੇਗੀ ਅਤੇ ਜੇਕਰ ਕੋਈ ਮਹਿਮਾਨ ਆ ਗਿਆ ਤਾਂ ਉਹ ਕਿੱਥੇ ਰਹੇਗਾ? ਇਸ ਲਈ ਅਸੀਂ ਸੋਚਿਆ ਹੈ ਕਿ ਮਾਂ ਇਸੇ ਕਮਰੇ ਵਿੱਚ ਰਹੇਗੀ।" ਨਿਰਮਲਾ ਜੀ ਕਠੋਰ ਸਵਰ ਵਿੱਚ ਬੋਲੀ, "ਅੱਛਾ ਤਾਂ ਮੈਂ ਕਿੱਥੇ ਰਹਾਂਗੀ?" ਸੂਰਜ ਕਹਿਣ ਲੱਗਾ, "ਮਾਂ, ਤੁਸੀਂ ਪਿੱਛੇ ਵਾਲੇ ਕਮਰੇ ਵਿੱਚ ਸ਼ਿਫਟ ਹੋ ਜਾਵੋ, ਅਸੀਂ ਤੁਹਾਡਾ ਸਾਰਾ ਸਮਾਨ ਉੱਥੇ ਹੀ ਪਹੁੰਚਾ ਦਿੰਦੇ ਹਾਂ। ਸਾਫ਼-ਸਫ਼ਾਈ ਤਾਂ ਅਸੀਂ ਪਹਿਲਾਂ ਹੀ ਕਰ ਦਿੱਤੀ ਸੀ।" ਨਿਰਮਲਾ ਜੀ ਹੈਰਾਨੀ ਨਾਲ ਬੋਲੀ, "ਪਿੱਛੇ ਵਾਲਾ ਕਮਰਾ? ਕੋਈ ਕਮਰਾ ਥੋੜ੍ਹੀ ਹੈ, ਉਹ ਤਾਂ ਸਟੋਰ ਰੂਮ ਹੈ। ਕੀ ਮੈਂ ਸਟੋਰ ਰੂਮ ਵਿੱਚ ਰਹਾਂ?" ਹੁਣ ਸੂਰਜ ਕਹਿਣ ਲੱਗਾ, "ਜਦੋਂ ਤੁਹਾਨੂੰ ਪਤਾ ਹੀ ਹੈ ਤਾਂ ਫਿਰ ਪੁੱਛਦੇ ਕਿਉਂ ਹੋ? ਤੁਸੀਂ ਇਹ ਕਮਰਾ ਖਾਲੀ ਕਰ ਦਵੋ ਅਤੇ ਪਿੱਛੇ ਸਟੋਰ ਰੂਮ ਵਿੱਚ ਚੱਲ ਜਾਵੋ।" ਬੇਟੇ ਦੀ ਗੱਲ ਸੁਣ ਕੇ ਨਿਰਮਲਾ ਜੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤਾਂ ਨੂੰਹ ਉਹਨਾਂ ਦੀ ਅਲਮਾਰੀ ਵਿੱਚੋਂ ਕੱਪੜੇ ਕੱਢਣ ਲੱਗੀ। ਫਿਰ ਨਿਰਮਲਾ ਜੀ ਨੇ ਕਠੋਰ ਆਵਾਜ਼ ਵਿੱਚ ਕਿਹਾ, "ਰੁਕੋ ਛਵੀ, ਇਹ ਤੂੰ ਕੀ ਕਰਦੀ ਪਈ ਹੈਂ?" ਛਵੀ ਦੇ ਹੱਥ ਰੁਕ ਗਏ ਅਤੇ ਉਹ ਆਪਣੀ ਸੱਸ ਨੂੰ ਘੂਰਨ ਲੱਗੀ। ਸੂਰਜ ਕਹਿਣ ਲੱਗਾ, "ਕੀ ਹੋਇਆ ਮਾਂ?"
ਤੁਹਾਨੂੰ ਇੱਕ ਵਾਰ ਗੱਲ ਸਮਝ ਵਿੱਚ ਨਹੀਂ ਆਈ ਕਿ ਮੈਂ ਕਹਿੰਦਾ ਪਿਆ ਹਾਂ ਨਾ ਕਿ ਮੇਰੀ ਸੱਸ ਆਉਣ ਵਾਲੀ ਹੈ ਤਾਂ ਤੁਹਾਨੂੰ ਇਹ ਕਮਰਾ ਖਾਲੀ ਕਰਨਾ ਹੀ ਹੋਵੇਗਾ। ਅਸੀਂ ਤਾਂ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਜੇਕਰ ਤੁਹਾਨੂੰ ਸਾਡੀ ਮਦਦ ਨਹੀਂ ਚਾਹੀਦੀ ਤਾਂ ਖੁਦ ਹੀ ਆਪਣਾ ਸਾਰਾ ਸਮਾਨ ਇੱਥੋਂ ਚੱਕ ਲਵੋ। ਨਿਰਮਲਾ ਜੀ ਬੋਲ ਪਈ, ਨਹੀਂ ਬੇਟਾ, ਮੈਂ ਇਹ ਕਮਰਾ ਤਾਂ ਖਾਲੀ ਨਹੀਂ ਕਰਨ ਵਾਲੀ ਕਿਉਂਕਿ ਇਹ ਕਮਰਾ ਮੇਰਾ ਹੈ। ਛਵੀ ਨਾਰਾਜ਼ ਹੋ ਗਈ ਅਤੇ ਕਹਿਣ ਲੱਗੀ, ਮੰਮੀ ਜੀ, ਇਹ ਕੀ ਕਿਸਲੇ ਦਾ ਤੁਸੀਂ ਮੇਰਾ ਕਮਰਾ ਮੇਰਾ ਕਮਰਾ ਲਗਾ ਰੱਖਿਆ ਹੈ। ਇਹ ਘਰ ਤੁਹਾਡੇ ਬੇਟੇ ਦੀ ਕਮਾਈ ਨਾਲ ਚੱਲਦਾ ਪਿਆ ਹੈ ਅਤੇ ਵੈਸੇ ਵੀ ਪਾਪਾ ਜੀ ਦੇ ਜਾਣ ਤੋਂ ਬਾਅਦ ਉਹਨਾਂ ਦੀ ਇਕਲੌਤੀ ਔਲਾਦ ਹੋਣ ਦੇ ਨਾਤੇ ਇਹ ਘਰ ਹੁਣ ਸੂਰਜ ਦਾ ਹੈ ਅਤੇ ਕੌਣ ਕਿਹੜੇ ਕਮਰੇ ਵਿੱਚ ਰਹੇਗਾ ਇਸ ਦਾ ਫੈਸਲਾ ਕਰਨ ਦਾ ਅਧਿਕਾਰ ਵੀ ਸੂਰਜ ਦਾ ਹੀ ਹੈ। ਤੁਸੀਂ ਸ਼ੁਕਰ ਮਨਾਓ ਕਿ ਅਸੀਂ ਤੁਹਾਨੂੰ ਘਰ ਤੋਂ ਬਾਹਰ ਨਹੀਂ ਕੱਢਦੇ ਪਏ ਨਾ, ਸਿਰਫ਼ ਤੁਹਾਡਾ ਕਮਰਾ ਹੀ ਚੇਂਜ ਕਰਦੇ ਪਏ ਹਾਂ। ਨਿਰਮਲਾ ਜੀ ਗੁੱਸੇ ਵਿੱਚ ਬੋਲੀ, ਤੂੰ ਉਸ ਸਟੋਰ ਰੂਮ ਨੂੰ ਕਮਰਾ ਕਹਿੰਦੀ ਹੈਂ? ਮੈਂ ਸਾਲਾਂ ਤੋਂ ਘਰ ਦਾ ਗੈਰ ਜ਼ਰੂਰੀ ਸਮਾਨ ਉਸ ਕਮਰੇ ਵਿੱਚ ਰੱਖਦੀ ਆਈ ਹਾਂ ਜਿਸਦੀ ਜ਼ਰੂਰਤ ਕਦੀ-ਕਦੀ ਪੈਂਦੀ ਹੈ। ਕੀ ਤੂੰ ਮੈਨੂੰ ਵੀ ਇੱਦਾਂ ਦਾ ਸਮਾਨ ਸਮਝ ਲਿਆ ਹੈ ਜਿਸਦੀ ਹੁਣ ਇਸ ਘਰ ਵਿੱਚ ਕੋਈ ਜ਼ਰੂਰਤ ਨਹੀਂ ਹੈ? ਇਹ ਸਭ ਕਹਿੰਦੇ ਹੋਏ ਉਹਨਾਂ ਦੀਆਂ ਅੱਖਾਂ ਭਰ ਗਈਆਂ ਤਾਂ ਸੂਰਜ ਕਹਿਣ ਲੱਗਾ, ਮਾਂ ਹੁਣ ਬੇਕਾਰ ਵਿੱਚ ਇੰਨਾ ਤਮਾਸ਼ਾ ਕਰਦੇ ਪਏ ਹੋ। ਮੇਰੀ ਸੱਸ ਆਉਂਦੀ ਪਈ ਹੈ, ਮੈਂ ਉਹਨਾਂ ਨੂੰ ਕਿੱਥੇ ਰਹਿਣ ਦੇ ਲਈ ਕਹਾਂ? ਜੇਕਰ ਮੈਂ ਉਹਨਾਂ ਨੂੰ ਸਟੋਰ ਰੂਮ ਵਿੱਚ ਰਹਿਣ ਦੇ ਲਈ ਕਹਾਂਗਾ ਤਾਂ ਮੇਰੀ ਨੱਕ ਕਟੋ ਜਾਵੇਗੀ ਅਤੇ ਵੈਸੇ ਵੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੁੜੀਆਂ ਵੀ ਆਪਣੇ ਮਾਤਾ-ਪਿਤਾ ਦੇ ਪ੍ਰਤੀ ਫਰਜ਼ ਨਿਭਾਉਂਦੀਆਂ ਹੈ ਤਾਂ ਫਿਰ ਮੇਰੀ ਪਤਨੀ ਆਪਣੀ ਮਾਂ ਨੂੰ ਇਸ ਘਰ ਵਿੱਚ ਸਨਮਾਨ ਦੇ ਨਾਲ ਕਿਉਂ ਨਹੀਂ ਰੱਖ ਸਕਦੀ ਹੈ ਅਤੇ ਉਹ ਇੱਥੇ ਆਏਗੀ ਤਾਂ ਉਹਨਾਂ ਦੀ ਸੁੱਖ ਸੁਵਿਧਾ ਦਾ ਖਿਆਲ ਰੱਖਣਾ ਵੀ ਮੇਰਾ ਫਰਜ਼ ਬਣਦਾ ਹੈ ਨਾ। ਨਿਰਮਲਾ ਜੀ ਕਹਿਣ ਲੱਗੀ, ਇਹ ਤਾਂ ਬਹੁਤ ਚੰਗੀ ਗੱਲ ਹੈ ਕਿ ਨੂੰਹ ਆਪਣੀ ਮਾਂ ਦੇ ਪ੍ਰਤੀ ਫਰਜ਼ ਨਿਭਾਉਣਾ ਚਾਹੁੰਦੀ ਹੈ, ਪਰ ਤੂੰ ਆਪਣੀ ਮਾਂ ਦੇ ਪ੍ਰਤੀ ਫਰਜ਼ ਕਿਉਂ ਕਿਉਂ ਭੁੱਲਦਾ ਪਿਆ ਹੈ ਬੇਟਾ? ਛਵੀ ਦੀ ਮਾਂ ਨੂੰ ਤੂੰ ਹਰ ਸੁੱਖ ਸੁਵਿਧਾ ਦੇਣਾ ਚਾਹੁੰਦਾ ਹੈ, ਪੂਰੇ ਸਨਮਾਨ ਦੇ ਨਾਲ ਰੱਖਣਾ ਚਾਹੁੰਦਾ ਹੈ, ਉਸਦੇ ਲਈ ਮੇਰਾ ਅਪਮਾਨ ਕਰਨਾ ਜ਼ਰੂਰੀ ਹੈ ਕੀ? ਸੂਰਜ ਕਹਿਣ ਲੱਗਾ, ਇਸ ਵਿੱਚ ਤੁਹਾਡਾ ਅਪਮਾਨ ਕਿੱਦਾਂ ਹੋ ਗਿਆ? ਤੁਸੀਂ ਇੱਥੇ ਸਾਲਾਂ ਤੋਂ ਰਹਿੰਦੇ ਆਏ ਹੋ, ਥੋੜ੍ਹਾ ਬਹੁਤ ਐਡਜਸਟ ਕਰ ਵੀ ਸਕਦੇ ਹੋ, ਪਰ ਮੇਰੀ ਸੱਸ ਇਸ ਘਰ ਦੀ ਤਾਂ ਨਹੀਂ ਹੈ ਤਾਂ ਉਹਨਾਂ ਦੀ ਸੁੱਖ ਸੁਵਿਧਾ ਦਾ ਖਿਆਲ ਰੱਖਣਾ ਹੀ ਪਵੇਗਾ। ਵੈਸੇ ਵੀ ਇੰਨੀ ਬਹਿਸ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਹੁਣ ਇਸ ਘਰ ਦਾ ਨਵਾਂ ਮਾਲਿਕ ਮੈਂ ਹਾਂ ਤਾਂ ਜੋ ਜੋ ਚਾਹਾਂਗਾ ਕਰ ਸਕਦਾ ਹਾਂ। ਹੁਣ ਨਿਰਮਲਾ ਜੀ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਸੀ। ਉਹਨਾਂ ਤੋਂ ਰਿਹਾ ਨਹੀਂ ਗਿਆ, ਉਹ ਬੋਲ ਪਈ, ਬੇਟਾ, ਮੈਂ ਤੈਨੂੰ ਕਦੀ ਕਹਿਣਾ ਤਾਂ ਨਹੀਂ ਚਾਹੁੰਦੀ ਸੀ, ਪਰ ਅੱਜ ਤੂੰ ਇਹ ਗੱਲ ਕਹਿਣ ਦੇ ਲਈ ਮੈਨੂੰ ਮਜਬੂਰ ਕਰ ਦਿੱਤਾ ਹੈ। ਗੱਲ ਦਰਅਸਲ ਇਹ ਹੈ ਕਿ ਸਾਲ ਭਰ ਪਹਿਲਾਂ ਹੀ ਤੇਰੇ ਪਿਤਾ ਜੀ ਨੇ ਇਹ ਘਰ ਮੇਰੇ ਨਾਮ ਕਰ ਦਿੱਤਾ ਸੀ। ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕੀ ਆਇਆ ਸੀ ਅਤੇ।
ਜਦੋਂ ਦੇ ਉਹ ਬਿਮਾਰ ਰਹਿਣ ਲੱਗੇ ਸੀ, ਉਦੋਂ ਦੇ ਹੀ ਅਜੀਬ-ਅਜੀਬ ਜਿਹੀਆਂ ਗੱਲਾਂ ਕਰਨ ਲੱਗੇ ਸੀ। ਉਹ ਕਹਿੰਦੇ ਸੀ ਕਿ ਬੁਢਾਪੇ ਵਿੱਚ ਕਿਸੇ ਦਾ ਕਿਸੇ ਦਾ ਭਰੋਸਾ ਨਹੀਂ ਹੈ, ਆਪਣੀ ਔਲਾਦ ਵੀ ਕਦੀ-ਕਦੀ ਧੋਖਾ ਦੇ ਦਿੰਦੀ ਹੈ। ਤੂੰ ਇਹ ਗੱਲ ਕਿਸੇ ਨੂੰ ਨਾ ਕਹੀਂ, ਬਸ ਆਰਾਮ ਨਾਲ ਬੱਚਿਆਂ ਦੇ ਨਾਲ ਰਹਿਣਾ। ਹਾਂ, ਪਰ ਜਿੱਥੇ ਤੈਨੂੰ ਲੱਗਿਆ ਕਿ ਤੇਰੇ ਨਾਲ ਗਲਤ ਹੁੰਦਾ ਪਿਆ ਹੈ, ਉੱਥੇ ਤੂੰ ਚੁੱਪ ਨਾ ਰਹੀਂ ਅਤੇ ਹਿੰਮਤ ਨਾਲ ਰਹੀਂ। ਮੈਨੂੰ ਅੱਜ ਸਮਝ ਆ ਗਿਆ ਕਿ ਉਹ ਮੇਰੇ ਨਾਲ ਇਹ ਸਾਰੀਆਂ ਗੱਲਾਂ ਕਿਉਂ ਕਰਦੇ ਰਹਿੰਦੇ ਸੀ। ਉਹਨਾਂ ਨੇ ਮੇਰੇ ਤੋਂ ਜ਼ਿਆਦਾ ਦੁਨੀਆ ਦੇਖੀ ਸੀ। ਮੈਂ ਤਾਂ ਬੱਚਿਆਂ ਦੇ ਮੋਹ ਵਿੱਚ ਭਾਵੁਕ ਹੋ ਕੇ ਬੈਠੀ ਰਹਿ ਗਈ, ਪਰ ਉਹਨਾਂ ਨੇ ਆਪਣੇ ਜਿਉਂਦੇ ਜੀ ਮੈਨੂੰ ਸਵਾਭਿਮਾਨ ਨਾਲ ਜੀਣ ਦਾ ਪਾਠ ਜ਼ਰੂਰ ਪੜ੍ਹਾ ਦਿੱਤਾ ਸੀ। ਉਹ ਤਾਂ ਚੰਗਾ ਹੋਇਆ ਕਿ ਉਹਨਾਂ ਨੇ ਇਹ ਘਰ ਮੇਰੇ ਨਾਮ ਕਰ ਦਿੱਤਾ, ਵਰਨਾ ਤੁਸੀਂ ਤਾਂ ਮੈਨੂੰ ਕਬਾੜ ਦੀ ਤਰ੍ਹਾਂ ਇਹ ਘਰ ਵਿੱਚੋਂ ਕੱਢ ਹੀ ਦਿੰਦੇ। ਹੁਣ ਇਹ ਘਰ ਮੇਰੇ ਨਾਮ ਹੈ, ਇਸ ਲਈ ਮੈਂ ਇਹ ਤੈਅ ਕਰੂੰਗੀ ਕਿ ਇਸ ਘਰ ਵਿੱਚ ਕੌਣ ਰਹੇਗਾ, ਕੌਣ ਨਹੀਂ। ਮੈਂ ਇਸ ਗੱਲ ਦੇ ਖਿਲਾਫ਼ ਨਹੀਂ ਹਾਂ ਕਿ ਤੇਰੀ ਸੱਸ ਇਸ ਘਰ ਵਿੱਚ ਆ ਕੇ ਰਹੇ, ਉਹ ਵੀ ਬਜ਼ੁਰਗ ਹੈ, ਉਹਨਾਂ ਨੂੰ ਵੀ ਦੇਖਭਾਲ ਦੀ ਜ਼ਰੂਰਤ ਹੈ। ਪਰ ਇਸਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਦੋਨੋਂ ਮੈਨੂੰ ਕਬਾੜ ਦੀ ਤਰ੍ਹਾਂ ਸਟੋਰ ਰੂਮ ਵਿੱਚ ਸੁੱਟ ਦਵੋ। ਮੈਨੂੰ ਤੁਹਾਨੂੰ ਇਹ ਸਭ ਕਹਿੰਦੇ ਹੋਏ ਚੰਗਾ ਤਾਂ ਨਹੀਂ ਲੱਗਦਾ ਪਿਆ, ਪਰ ਇਸ ਘਰ ਦੀ ਮਾਲਕਿਨ ਮੈਂ ਹਾਂ, ਤੂੰ ਨਹੀਂ ਅਤੇ ਮੈਂ ਆਪਣਾ ਕਮਰਾ ਤਾਂ ਬਿਲਕੁਲ ਨਹੀਂ ਛੱਡਣ ਵਾਲੀ ਹਾਂ। ਅਤੇ ਜੇਕਰ ਤੁਸੀਂ ਦੋਨਾਂ ਨੇ ਮੇਰੀ ਦੇਖਭਾਲ ਚੰਗੀ ਤਰ੍ਹਾਂ ਨਹੀਂ ਕੀਤੀ ਜਾਂ ਫਿਰ ਮੇਰਾ ਅਪਮਾਨ ਕੀਤਾ ਤਾਂ ਮੈਂ ਤੁਹਾਨੂੰ ਇਸ ਘਰ ਵਿੱਚੋਂ ਕੱਢ ਦਵਾਂਗੀ ਅਤੇ ਘਰ ਵਿੱਚ ਕਿਰਾਏਦਾਰ ਅਤੇ ਇੱਕ ਨੌਕਰ ਰੱਖ ਕੇ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਾਂਗੀ। ਅਤੇ ਬੇਟਾ, ਤੇਰੀ ਸੱਸ ਆਉਣ ਵਾਲੀ ਹੈ ਤਾਂ ਉਹਨਾਂ ਨੂੰ ਕਿੱਥੇ ਰੱਖਣਾ ਹੈ, ਇਹ ਦੇਖਣਾ ਤੇਰਾ ਕੰਮ ਹੈ। ਅਤੇ ਤੁਸੀਂ ਦੋਨੋਂ ਜਲਦੀ ਤੋਂ ਜਲਦੀ ਇਸ ਕਮਰੇ ਵਿੱਚੋਂ ਬਾਹਰ ਨਿਕਲ ਜਾਓ। ਨਿਰਮਲਾ ਜੀ ਦੀਆਂ ਗੱਲਾਂ ਸੁਣ ਕੇ ਸਵੀ ਅਤੇ ਸੂਰਜ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਪਏ। ਉਹਨਾਂ ਨੂੰ ਸਮਝ ਵਿੱਚ ਆ ਗਿਆ ਸੀ ਕਿ ਉਹ ਆਪਣੀ ਮਾਂ ਦੇ ਨਾਲ ਗਲਤ ਕਰਦੇ ਪਏ ਸੀ, ਇਸ ਲਈ ਨਿਰਮਲਾ ਜੀ ਨਾਰਾਜ਼ ਹੋ ਗਈ। ਸੂਰਜ ਨੇ ਤੁਰੰਤ ਹੀ ਆਪਣਾ ਰੰਗ ਬਦਲਦੇ ਹੋਏ ਕਹਿਣਾ ਸ਼ੁਰੂ ਕਰ ਦਿੱਤਾ, "ਮਾਂ, ਮੈਨੂੰ ਮਾਫ਼ ਕਰ ਦਵੋ, ਸਾਡੇ ਕੋਲੋਂ ਗਲਤੀ ਹੋ ਗਈ, ਸਾਡਾ ਮਕਸਦ ਤੁਹਾਡਾ ਦਿਲ ਦੁਖਾਉਣਾ ਨਹੀਂ ਸੀ।" ਸਵੀ ਵੀ ਕਹਿਣ ਲੱਗੀ, "ਹਾਂ ਮੰਮੀ ਜੀ, ਤੁਸੀਂ ਆਰਾਮ ਨਾਲ ਆਪਣੇ ਕਮਰੇ ਵਿੱਚ ਰਹੋ, ਮੈਂ ਆਪਣੀ ਮੰਮੀ ਨੂੰ ਗੈਸਟ ਰੂਮ ਵਿੱਚ ਰੁਕਣ ਨੂੰ ਕਹਿ ਦਵਾਂਗੀ। ਭਾਵੇਂ ਹੀ ਕਮਰਾ ਥੋੜ੍ਹਾ ਛੋਟਾ ਹੈ ਤਾਂ ਕੀ ਹੋਇਆ, ਉਹ ਉੱਥੇ ਆਰਾਮ ਨਾਲ ਰਹਿ ਲਵੇਗੀ। ਤੁਹਾਨੂੰ ਆਪਣਾ ਕਮਰਾ ਛੱਡਣ ਦੀ ਜ਼ਰੂਰਤ ਨਹੀਂ ਹੈ।" ਇੰਨਾ ਬੋਲ ਕੇ ਉਹ ਦੋਨੋਂ ਸਿਰ ਝੁਕਾ ਕੇ ਕਮਰੇ ਵਿੱਚੋਂ ਬਾਹਰ ਆ ਗਏ। ਨਿਰਮਲਾ ਜੀ ਅੱਜ ਬੱਚਿਆਂ ਦਾ ਅਸਲੀ ਰੂਪ ਦੇਖ ਕੇ ਬਹੁਤ ਹੈਰਾਨ ਹੋ ਗਈ ਸੀ। ਪਰ ਉਹਨਾਂ ਨੇ ਵੀ ਬੱਚਿਆਂ ਨੂੰ ਮੂੰਹ ਤੋੜ ਕੇ ਜਵਾਬ ਦੇ ਕੇ ਸਮਝਾ ਦਿੱਤਾ ਸੀ ਕਿ ਘਰ ਦੀ ਮਾਲਕਿਨ ਹਜੇ ਵੀ ਉਹ ਹੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।